ਉਸਤਤ ਕਰੈ ਅਨੇਕ ਜਨ, ਜੱਜਾ ਤੇ ਨੰਨਾ ਮੁਕਤਾ ਹੈ ਬਹੁਤਿਆਂ ਲਈ, ਤੇ ਨਾਲ ਅਨੇਕ ਵੀ ਆ ਗਿਆ, ਅਨੇਕ ਜਨ, ਅਨੇਕਾਂ ਜਨ ਉਸਤਤ ਕਰਦੇ ਨੇ। ਅੱਗੇ ਦੇਖੋ, ਅੰਤ ਨਾ ਪਾਰਾਵਾਰ। ਪਾਰਾਵਾਰ ਹੁੰਦਾ ਜੀ ਪਰਲਾ ਪਾਸਾ, ਹੱਦ। ਅਨੇਕ ਜਿਹੜੇ ਜਨ ਨੇ ਉਸਤਤ ਤੇ ਕਰ ਰਹੇ ਨੇ, ਪਰ ਇਹ ਸੱਚ ਜਾਣਿਓ ਅੰਤ ਨਹੀਂ ਕੋਈ ਪਾ ਸਕਦਾ। ਜਿਹਦਾ ਅੰਤ ਹੀ ਨਹੀਂ, ਉਹਦਾ ਅੰਤ ਲੱਭਿਆ ਵੀ ਨਹੀਂ ਜਾ ਸਕਦਾ ਜੀ। ਤੇ ਹੁਣ ਇੱਥੇ ਮਾਲਕ ਦੀ ਗੱਲ ਹੈ, ਉਸਤਤ ਕਰੈ ਅਨੇਕ ਜਨ, ਅੰਤ ਨਾ ਪਾਰਾਵਾਰ। ਮਾਲਕ ਦੀ ਗੱਲ ਹੈ, ਉਹ ਤੋਂ ਬਾਅਦ ਮਾਲਕ ਤੋਂ ਬਾਅਦ ਜਿਹੜੀ ਰਚਨਾ ਰਚੀ ਹੈ ਨਾ, ਇਹ ਸ੍ਰਿਸ਼ਟੀ ਹੈ, ਰਚਨਾ ਹੈ, ਇਹਦਾ ਵੀ ਅੰਤ ਨਹੀਂ। ਜਿਹੜੀ ਮਾਲਕ ਨੇ ਪੈਦਾ ਕੀਤੀ ਹੈ ਨਾ ਇਹ ਸ੍ਰਿਸ਼ਟੀ, ਇਹਦਾ ਵੀ ਅੰਤ ਨਹੀਂ ਜੀ। ਨਾਨਕ ਰਚਨਾ ਪ੍ਰਭ ਰਚੀ ਬਹੁ ਬਿਧ ਅਨਿਕ ਪ੍ਰਕਾਰ। ਇਹਨੂੰ ਬਹੁ ਕਈ ਹੋੜੇ ਨਾਲ ਬੋਲਦੇ ਨੇ, ਇਹਨੂੰ ਬਹੁ ਪੜ੍ਹਨਾ ਹੈ ਜੀ, ਬਹੁ ਬਿਧ ਅਨਿਕ ਪ੍ਰਕਾਰ। ਤੇ ਪ੍ਰਭ ਵੇਖੋ, ਪ੍ਰਭ ਦੇ ਭੱਬੇ ਨੂੰ ਸਿਹਾਰੀ ਲੱਗੀ ਹੈ। ਇਹ ਬਹੁਤ ਵੱਡੀ ਰਚਨਾ ਪ੍ਰਭੂ ਨੇ ਰਚੀ ਹੈ ਜੀ, ਤੇ ਨਾਲ ਹੀ ਅਨੇਕ ਪ੍ਰਕਾਰ, ਕਈ ਤਰੀਕਿਆਂ ਨਾਲ ਰਚੀ ਹੈ। ਹੁਣ ਇਸ ਸ੍ਰਿਸ਼ਟੀ ਵਿੱਚ ਕਿੱਦਾਂ ਦੇ ਜੀਵਨ ਵਾਲੇ ਲੋਕ ਨੇ ਤੇ ਕੀ ਕੀ ਕਰਦੇ ਨੇ, ਮਹਿਲਾ ਪੰਜਵਾਂ ਫਰਮਾਉਂਦੇ ਨੇ ਜੀ। ਅਸ਼ਟਪਦੀ, ਅੱਠ ਪਦਿਆਂ ਵਾਲੀ ਰਚਨਾ। ਕਈ ਕੋਟ ਹੋਏ ਪੂਜਾਰੀ। ਆਪਣੀ ਜਾਣਕਾਰੀ ਹਿੱਤ ਜਾਣ ਲਈ ਇਹ ਧਿਆਨ ਦੇ ਦਿਓ ਜੀ। ਕੋਟ ਵੇਖੋ, ਟੈਂਕੇ ਨੂੰ ਸਿਹਾਰੀ ਲੱਗੀ ਹੈ। ਇਹ ਪੂਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਿੰਨ ਰੂਪਾਂ ਵਿੱਚ ਆਉਂਦਾ ਹੈ। ਇੱਕ ਤੇ ਕੋਟ ਤੁਸੀਂ ਹੁਣ ਵੇਖ ਰਹੇ ਹੋ, ਟੈਂਕੇ ਨੂੰ ਸਿਹਾਰੀ ਲੱਗੀ ਹੋਈ ਹੈ। ਇੱਕ ਕੋਟ ਆਏਗਾ ਔਂਕੜ ਨਾਲ, ਥੱਲੇ ਔਂਕੜ ਲੱਗੀ ਹੋਏਗੀ। ਇੱਕ ਕੋਟ ਮੁਕਤਾ ਆਏਗਾ। ਜਿੱਥੇ ਕੋਟ ਦੇ ਟੈਂਕੇ ਨੂੰ ਔਂਕੜ ਲੱਗਿਆ ਹੋਏਗਾ, ਉਹਦਾ ਅਰਥ ਹੈ ਕਿਲਾ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਉੱਥੇ ਕੋਟ ਦੇ ਟੈਂਕੇ ਨੂੰ ਔਂਕੜ ਹੋਏਗਾ, ਉਹਦਾ ਅਰਥ ਹੈ ਕਿਲਾ। ਇੱਕ ਕੋਟ ਮੁਕਤਾ ਹੁੰਦਾ ਹੈ ਜੀ। ਹੁਣ ਜਿਨ ਕੜ ਕੋਟ, ਉੱਥੇ ਕੋਟ ਮੁਕਤਾ ਹੈ ਜੀ, ਕੱਕੇ ਨੂੰ ਹੋੜਾ ਤੇ ਟੈਂਕਾ, ਬਸ ਇਹ ਬਹੁਤੇ ਕਿਲੇ ਹੋ ਗਏ ਨੇ। ਹੁਣ ਆਪ ਜੀ ਇੱਥੇ ਦਰਸ਼ਨ ਕਰੋ, ਕਈ ਕੋਟ ਹੋਏ ਪੁਜਾਰੀ, ਕਰੋੜਾਂ ਪੁਜਾਰੀ ਪੂਜਾ ਕਰ ਰਹੇ ਨੇ, ਜਿਹੜੇ ਧਾਰਮਿਕ ਰੀਤਾਂ ਨਿਭਾਉਂਦੇ ਨੇ। ਭਾਵ ਆਪਾਂ ਕਹਿੰਦੇ ਨਹੀਂ ਕਈ ਮੱਤਾਂ ਵਿੱਚ ਫਲਾਨਾ ਧਾਰਮਿਕ ਬੰਦਾ ਲੈ ਕੇ ਆਓ, ਫੇਰ ਅਸੀਂ ਇਹ ਕੰਮ ਸ਼ੁਰੂ ਕਰਾਂਗੇ, ਫੇਰ ਇਹ ਰਸਮ ਸ਼ੁਰੂ ਕਰਾਂਗੇ। ਇੱਦਾਂ ਹੁੰਦਾ ਹੈ ਜੀ, ਦੁਨੀਆ ਵਿੱਚ ਮੱਤਾਂ ਵਿੱਚ ਚੱਲਦਾ ਹੈ। ਉਹਦੀ ਮਰਜ਼ੀ ਤੋਂ ਬਿਨਾਂ ਕੋਈ ਕਾਰਜ ਨਹੀਂ ਉਹ ਉਲੀਕਦੇ। ਕਿਸੇ ਬੱਚੀ ਦਾ ਵਿਆਹ ਕਰਨਾ, ਪਹਿਲਾਂ ਉਹਦੇ ਕੋਲ ਜਾਣਗੇ, ਧਾਰਮਿਕ ਬੰਦੇ ਕੋਲ, ਫਿਰ ਉਹ ਤੋਂ ਉਹ ਦੱਸੇਗਾ, ਉਹ ਡੇਟ ਵੀ ਦੱਸੇਗਾ, ਫਿਕਸ ਦਿਨ ਕਰੇਗਾ, ਫਿਰ ਉੱਦਾਂ ਚੱਲਦਾ ਹੈ। ਕਈ ਕੋਟ ਆਚਾਰ ਵਿਵਹਾਰੀ, ਕਰੋੜਾਂ ਆਚਾਰ ਬਣਾਉਂਦੇ ਨੇ, ਭਾਵ ਵਿਵਹਾਰੀ ਕਿਰਤ ਕਰਦੇ ਨੇ, ਕਰੋੜਾਂ ਲੋਕ ਧਾਰਮਿਕ ਰਸਮਾਂ ਕਰਦੇ ਨੇ। ਕਈ ਕੋਟ ਭਏ ਤੀਰਥ ਵਾਸੀ, ਕਰੋੜਾਂ ਲੋਕ ਤੀਰਥਾਂ ਤੇ ਵਾਸ ਕਰਦੇ ਨੇ, ਤੀਰਥਾਂ ਦੇ ਵਾਸੀ ਬਣ ਗਏ ਨੇ, ਭਾਵ ਉੱਥੇ ਡੇਰੇ ਲਾ ਲਏ ਤੀਰਥਾਂ ਤੇ। ਕਈ ਕੋਟ ਬਨ ਭ੍ਰਮ ਹੈ ਉਦਾਸੀ। ਇਹਨੂੰ ਵੇਖੋ ਜੀ, ਭ੍ਰਮ ਹੈ, ਇਸ ਢੰਗ ਨਾਲ ਪੜ੍ਹਨਾ ਹੈ।
ਬਨ ਹੁੰਦਾ ਜੰਗਲ। ਕਈ ਕੋਟ ਬਨ ਭ੍ਰਮਹਿ ਉਦਾਸੀ। ਭ੍ਰਮੈ ਹੁੰਦਾ ਭਟਕਣਾ। ਕਰੋੜਾਂ ਐਸੇ ਲੋਕ ਨੇ ਭਾਈ ਜਿਹੜੇ ਜੰਗਲਾਂ ਵਿੱਚ ਭਟਕਦੇ ਪਏ ਨੇ। ਇਹ ਦੋ ਸ਼ਬਦ ਨੇ, ਇੱਕ ਉਦਾਸੀ ਤੇ ਇੱਕ ਸੰਨਿਆਸੀ ਵੀ ਹੁੰਦਾ। ਹੁਣ ਅੱਜ ਕੱਲ੍ਹ ਆਪਾਂ ਵੇਖਦੇ ਹਾਂ ਵੱਡੀ ਉਮਰ ਵਿੱਚ ਨਾ ਸਟ੍ਰੈਸ ਨਹੀਂ ਕਈਆਂ ਨੂੰ ਹੋ ਜਾਂਦੀ ਹੈ, ਕੋਈ ਪਰਿਵਾਰ ਵਿੱਚ ਗੱਲਬਾਤ ਹੋ ਜਾਂਦੀ ਹੈ, ਉਹ ਥੋੜ੍ਹਾ ਦੂਰ ਹੋ ਜਾਂਦਾ ਹੈ ਪਰਿਵਾਰ ਤੋਂ, ਉਹ ਮੁੜ ਆਉਂਦਾ ਹੈ। ਸੰਨਿਆਸੀ ਆਉਂਦੇ ਹੀ ਨਹੀਂ, ਉਹ ਚੱਲ ਜਾਂਦੇ ਨੇ ਘਰ ਘਾਟ ਛੱਡ ਕੇ ਜੰਗਲਾਂ ਵਿੱਚੋਂ, ਮੁੜ ਕੇ ਨਹੀਂ ਕਦੇ ਵੀ ਆਉਂਦੇ ਜੀ, ਕਦੇ ਨਹੀਂ ਆਉਂਦੇ ਹੁੰਦੇ। ਕਈ ਕੋਟ ਬਨ ਭ੍ਰਮ ਹੈ ਉਦਾਸੀ, ਅਨੇਕਾਂ ਐਸੇ ਲੋਕ ਨੇ ਭਾਈ ਜਿਹੜੇ ਜੰਗਲਾਂ ਵਿੱਚ ਭਟਕਦੇ ਪਏ ਨੇ। ਕਈ ਕੋਟ ਵੇਦ ਕੇ ਸਰੋਤੇ, ਸਰੋਤੇ ਇਹਨਾਂ ਕੰਨਾਂ ਨਾਲ ਸੁਣਨ ਵਾਲੇ। ਕਈ ਕੋਟ ਤਪੀਸ਼ਰ ਹੋਤੇ। ਦੇਖੋ ਜੀ, ਇੱਕ ਤੇ ਤਪੀ ਸ਼ਬਦ ਹੁੰਦਾ ਤਪੀ, ਇੱਕ ਹੁੰਦਾ ਤਪੀਸ਼ਰ। ਇਹ ਦੋ ਸ਼ਬਦ ਨੇ ਤਪੀ ਤੇ ਤਪੀਸ਼ਰ। ਇਹਦੇ ਵਿੱਚ ਤਪੀਸ਼ਰ ਕੇਵਲ ਲਿਖਿਆ ਹੋਇਆ, ਤਪੀਸ਼ਰ ਤੋਂ ਵੀ ਵੱਡਾ ਹੁੰਦਾ। ਬਾਰਾਂ ਬਾਰਾਂ ਘੰਟੇ ਇਦਾਂ ਬਹਿ ਕੇ ਨਾ ਅੱਖਾਂ ਬੰਦ ਕਰਕੇ ਬਾਰਾਂ ਬਾਰਾਂ ਘੰਟੇ ਸਮਾਧੀ ਮੰਨਦੇ ਨੇ ਵੀ ਸਮਾਧੀ ਲਾਉਂਦਾ ਹੈ ਜੀ। ਮਹਾਰਾਜ ਕਹਿੰਦੇ ਕਰੋੜਾਂ ਨੇ, ਪਰ ਆਪਣੇ ਵਿੱਚ ਗੁਰੂ ਦੀ ਸੇਵਾ ਸਭ ਤੋਂ ਉੱਤਮ ਦੱਸੀ ਹੈ ਜੀ। ਕਈ ਕੋਟ ਤਪੀਸ਼ਰ ਹੋਤੇ, ਭਾਵ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਨੇ। ਬਾਬਾ ਜੀ ਇੱਕ ਲੱਤ ਤੇ ਖੜ ਗਏ, ਬਾਬਾ ਜੀ ਤੇ ਜੋੜੇ ਨਹੀਂ ਪਾਉਂਦੇ, ਬਾਬਾ ਜੀ ਧੂਣੀ ਤਾਪ ਰਹੇ ਨੇ, ਬਾਬਾ ਜੀ ਜਲ ਧਾਰੇ ਕਰਦੇ ਨੇ, ਬਾਬਾ ਜੀ ਸਿਰ 'ਚ ਸੁਆਹ ਪਾ ਲਈ। ਕਈ ਕੋਟ ਤਪੀਸ਼ਰ ਹੋਤੇ, ਕਰੋੜਾਂ ਲੋਕ ਅਜਿਹੇ ਨੇ ਭਾਈ ਤਪੀਸ਼ਰ ਐਸੇ ਨੇ ਜਿਹੜੇ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਹਨ। ਕਈ ਕੋਟ ਆਤਮ ਧਿਆਨ ਧਾਰੈ। ਆਤਮ ਧਿਆਨ ਹੁੰਦਾ ਜੀ ਆਪਣੇ ਸਰੂਪ ਦਾ ਧਿਆਨ ਲਾਣਾ, ਬੈਠ ਜਾਣਾ, ਆਪਣੇ ਸਰੂਪ ਦਾ ਧਿਆਨ ਲਾਣਾ, ਅੰਤਰਮੁਖੀ ਆਤਮ। ਕਹਿੰਦੇ ਇਸ ਤਰ੍ਹਾਂ ਦੇ ਕਰੋੜਾਂ ਨੇ ਭਾਈ। ਇਹਨੂੰ ਸਾਧ ਸੰਗਤ ਜੀ ਧਿਆਨ ਦੀ ਬਿਰਤੀ ਕਿਹਾ ਜਾਂਦਾ ਹੈ। ਹੁਣ ਧਿਆਨ ਜਿਵੇਂ ਇੱਕ ਕੈਂਡਲਸ ਜਗੀ ਹੋਈ ਹੈ, ਕੈਂਡਲ ਸਾਹਮਣੇ ਜਾਂ ਦੀਵਾ ਜਗਿਆ ਹੋਇਆ ਜਾਂ ਲਾਈਟ ਹੈ, ਜਿਵੇਂ ਸਾਨੂੰ ਲਾਈਟ ਦਿਸਦੀ ਹੈ। ਕਈਆਂ ਦਾ ਮੰਨਣਾ ਵੀ ਲਾਈਟ ਨੂੰ ਇਦਾਂ ਦੇਖੀ ਜਾਓ, ਇੱਕ ਰਸ ਇਦਾਂ ਦੇਖੀ ਜਾਓ ਲਾਈਟ ਨੂੰ, ਧਿਆਨ ਨਹੀਂ ਹਟਾਉਣਾ, ਧਿਆਨ ਲੱਗ ਗਿਆ ਨਾ। ਕਈ ਕਹਿੰਦੇ ਨੇ ਵੀ ਸੁਣੀ ਚੱਲੋ, ਸੁਣਨ ਕਰਕੇ ਧਿਆਨ ਲੱਗ ਜਾਂਦਾ। ਇਹ ਕਈ ਵਿਧੀਆਂ ਨੇ। ਇੱਕ ਵਿਧੀ ਹੁੰਦੀ ਹੈ ਇਹਨਾਂ ਵਿੱਚੋਂ ਆਪਣੇ ਬਾਰੇ ਹੀ ਸੋਚੀ ਜਾਣਾ। ਪਾਤਸ਼ਾਹ ਕਹਿੰਦੇ ਕਰੋੜਾਂ ਅਜਿਹੇ ਲੋਕ ਨੇ, ਤਪਸਵੀ ਨੇ ਭਾਈ ਅਜਿਹੇ, ਜਿਹੜੇ ਆਪਣੇ ਸਰੂਪ ਦਾ ਧਿਆਨ ਲਾ ਕੇ ਬੈਠੇ ਹੋਏ ਨੇ।
ਕਈ ਕੋਟ ਆਤਮ ਧਿਆਨ ਧਾਰੈ, ਕਈ ਕੋਟ ਕਵ ਕਾਵ ਵਿਚਾਰੈ। ਕਵ ਹੁੰਦਾ ਕਵੀ। ਕਰੋੜਾਂ ਉਹ ਲੋਕ ਨੇ ਕਵੀਆਂ ਦੀਆਂ ਕਵਿਤਾਵਾਂ ਜਿਹੜੀਆਂ ਉਹ ਪੜ੍ਹਦੇ ਨੇ ਤੇ ਗ੍ਰੰਥਾਂ ਦੀ ਵਿਚਾਰ ਕਰ ਰਹੇ ਨੇ। ਇਸ ਤਰ੍ਹਾਂ ਦੇ ਵੀ ਸਤਿਗੁਰੂ ਜੀ ਕਹਿੰਦੇ ਕਰੋੜਾਂ ਲੋਕ ਨੇ ਜੀ। ਕਈ ਕੋਟ ਨਵ ਤਨ ਨਾਮ ਧਿਆਵੈ। ਇਹਨੂੰ ਨਵ ਤਨ, ਇਹਨੂੰ ਥੋੜਾ ਜਿਹਾ ਬਾਵੇ ਨਾਲ ਨਵ ਤਨ ਇਸ ਢੰਗ ਨਾਲ ਬੋਲਣਾ ਹੈ ਜੀ। ਕਰੋੜਾਂ ਅਜਿਹੇ ਲੋਕ ਨੇ ਜਿਹੜੇ ਭਾਈ ਪ੍ਰਭੂ ਦੇ ਨਵੇਂ ਤੋਂ ਨਵੇਂ ਨਾਮ ਦਾ ਧਿਆਨ ਧਰਦੇ ਨੇ। ਦੁਨੀਆ ਵਿੱਚ ਅੱਡ-ਅੱਡ ਦੇਸ਼ ਨੇ, ਪਰ ਇਦਾਂ ਨਹੀਂ ਹੈ ਦੂਜੇ ਦੇਸ਼ ਦਾ ਵੱਖਰਾ ਰੱਬ ਹੈ, ਇੱਧਰਲੇ ਦੇਸ਼ ਦਾ ਵੱਖਰਾ ਰੱਬ ਹੈ, ਇਦਾਂ ਨਹੀਂ ਹੁੰਦਾ ਵੀ ਜੇ ਸਾਡਾ ਨਾਮ ਹੈ ਜੀ ਸਾਡਾ ਵੱਖਰਾ ਰੱਬ ਹੈ, ਸਾਡੇ ਸਾਡੇ ਵਾਲਿਆਂ ਦਾ ਨਾਮ ਇਹ ਹੈ, ਸਾਡਾ ਵੱਖਰਾ ਰੱਬ ਹੈ, ਇਦਾਂ ਨਹੀਂ ਹੁੰਦਾ। ਰੱਬ ਇੱਕ ਹੈ, ਪਰਮਾਤਮਾ ਇੱਕ ਹੈ, ਗੁਰੂ ਇੱਕ ਹੈ। ਇਹ ਦੁਨੀਆ ਦੀਆਂ ਗੱਲਾਂ ਨੇ, ਰਹੋ ਵਿਚਾਰ। ਸੋ ਕੋਲਡ ਧਰਮ, ਇਹ ਦੁਨੀਆ ਦੀਆਂ ਗੱਲਾਂ ਨੇ। ਏਕੋ ਧਰਮ ਦ੍ਰਿੜੈ ਸੱਚ ਕੋਈ। ਤੇ ਉਹ ਲੋਕ ਕੀ ਕਰਦੇ ਨੇ ਜੀ, ਨਵੇਂ ਤੋਂ ਨਵਾਂ ਜਿਹੜਾ ਨਾਮ ਰੱਖ ਕੇ ਉਹਦਾ ਫਿਰ ਨਾਮ ਦਾ ਧਿਆਨ ਧਰਦੇ ਨੇ। ਹੁਣ ਸਾਡੇ ਫਲਸਫੇ ਵਿੱਚ ਵਾਹਿਗੁਰੂ ਨਾਮ ਆਇਆ, ਅਸੀਂ ਵਾਹਿਗੁਰੂ ਨਾਮ ਜਪਦੇ ਹਾਂ, ਵਾਹਿਗੁਰੂ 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 ਆਪਾਂ ਪਿਆਰ ਨਾਲ ਜਪਦੇ ਹਾਂ। ਹੁਣ ਕਈ ਇੱਕ ਮਾਲਾ ਹੁੰਦੀ ਹੈ, ਅੱਜ ਕੱਲ੍ਹ ਤੇ ਬੜਾ ਕੁਝ ਬਦਲ ਗਿਆ, ਇਲੈਕਟ੍ਰੋਨਿਕ ਪਤਾ ਨਹੀਂ ਕਿੱਦਾਂ ਦੀਆਂ ਮਾਲਾ ਵੀ ਬਣ ਗਈਆਂ। ਪਹਿਲੇ ਸਮਿਆਂ ਵਿੱਚ ਅੱਜ ਵੀ ਕਈ ਹੱਥਾਂ ਵਿੱਚ ਲੈ ਕੇ ਘੁੰਮਦੇ ਨੇ। ਉਹਨਾਂ ਦਾ ਮੰਨਣਾ ਹੈ ਉਹ ਜਿਹੜੀ ਮਾਲਾ 'ਚ ਮਣਕਾ ਹੁੰਦਾ ਹੈ ਨਾ ਜੀ, ਜਦੋਂ ਇੱਦਾਂ ਮਣਕਾ ਫੇਰਦੇ ਨੇ ਇੱਕ, ਉਹ ਤੋਂ ਬਾਅਦ ਫਿਰ ਅਗਲਾ ਨਾਮ ਬਦਲਦੇ ਨੇ, ਪਰਮਾਤਮਾ ਦਾ ਭਾਵ ਨਾਮ ਬਦਲਦੇ ਨੇ। ਇੱਕ ਮਾ ਉਹ ਜਿੰਨੇ ਵੀ ਗਿਣਤੀ ਹੁੰਦੀ ਹੈ ਨਾ ਮਾਲਾ 'ਚ ਮਣਕਿਆਂ ਦੀ, ਉਹ ਹਰ ਇੱਕ ਮਣਕੇ ਦੇ ਨਾਮ ਬਦਲਦੇ ਨੇ ਪਰਮਾਤਮਾ ਦਾ। ਠੀਕ ਹੈ, ਮੁਬਾਰਕ ਹੈ, ਸਭ ਨਾਮ ਪਰਮਾਤਮਾ ਦੇ ਨੇ। ਕੋਈ ਕਿਸੇ ਤਰ੍ਹਾਂ ਨਾਮ ਜਪਦਾ, ਕੋਈ ਕਿਸੇ ਤਰ੍ਹਾਂ ਲੈਂਦਾ ਹੈ, ਮੁਬਾਰਕ ਹੈ। ਪਰ ਅਸਲ ਜੁਗਤ ਹੈ ਜੋ ਭਾਈ ਸ਼ਬਦ ਦੁਆਰਾ ਮਿਲਦੀ ਹੈ। ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪਰ ਕਰੋੜਾਂ ਲੋਕ ਅਜਿਹੇ ਨੇ ਉਹ ਮਾਲਾ ਦੇ ਹਰ ਮਣਕੇ ਬਾਅਦ ਨਾਮ ਚੇਂਜ ਕਰਦੇ ਨੇ, ਵੀ ਇਹ ਵੀ ਹੁਣ ਉਹਦਾ ਨਾਮ, ਇਹ ਵੀ ਉਹਦਾ ਨਾਮ, ਇੱਦਾਂ ਨਾਮ ਚੇਂਜ ਕਰਕੇ ਉਹ ਧਿਆਨ ਧਰਦੇ ਨੇ ਜੀ। ਹੁਣ ਪਾਤਸ਼ਾਹ ਕਹਿੰਦੇ ਇੰਨਾ ਕਰਨ ਦੇ ਬਾਵਜੂਦ ਵੀ ਜਿੰਨੇ ਵੀ ਤੁਸੀਂ ਨਾਂ ਸੁਣਿਆ ਨਾ, ਕਈ ਕੋਟ ਹੋਏ ਪੂਜਾਰੀ, ਕਈ ਕੋਟ ਆਚਾਰ ਵਿਵਹਾਰੀ, ਕਿਰਤ ਕਰਦੇ ਨੇ, ਧਾਰਮਿਕ ਰਸਮਾਂ ਕਰਦੇ ਨੇ, ਕਈ ਕੋਟ ਭਏ ਤੀਰਥ ਵਾਸੀ, ਕਈ ਤੀਰਥਾਂ ਤੇ ਚੱਲ ਗਏ ਘਰ-ਬਾਰ ਛੱਡ ਕੇ, ਕਈ ਕੋਟ ਬਨ ਭਰਮੈ ਉਦਾਸੀ, ਕਈ ਜੰਗਲਾਂ ਵਿੱਚ ਚੱਲ ਗਏ।
ਕਈ ਕੋਟ ਵੇਦ ਕੇ ਸਰੋਤੇ, ਕਈ ਸਟੱਡੀ ਕਰਦੇ ਨੇ ਬਾਰ-ਬਾਰ, ਪੜ੍ਹਦੇ ਵੀ ਨੇ ਤੇ ਸੁਣਦੇ ਵੀ ਨੇ, ਸਰੋਤੇ ਬਣ ਗਏ। ਕਈ ਕੋਟ ਤਪੀਸ਼ਰ ਹੋਤੇ, ਕਸ਼ਟ ਦਿੰਦੇ ਨੇ ਸਰੀਰ ਨੂੰ। ਕਈ ਕੋਟ ਆਤਮ ਧਿਆਨ ਧਰ, ਆਪਣੀ ਆਪਣੇ ਹੀ ਧਿਆਨ, ਆਪਣੇ ਸਰੂਪ ਦਾ ਹੀ ਧਿਆਨ ਲਾ ਲਿਆ, ਆਪਣੇ ਆਪ ਨਾਲ ਹੀ ਬੈਠ ਗਏ। ਮੁਬਾਰਕ ਹੈ, ਆਪਣੇ ਆਪ ਨਾਲ ਬੈਠਣਾ ਬਹੁਤ ਵੱਡੀ ਗੱਲ ਹੈ। ਕਈ ਕੋਟ ਆਤਮ ਧਿਆਨ ਧਾਰੈ, ਕਈ ਕੋਟ ਕਵ ਕਾਵ ਵਿਚਾਰੈ, ਕਈ ਕਵਿਤਾਵਾਂ ਰਚਨੇ ਤੇ ਵਿਚਾਰ ਰਹੇ ਨੇ, ਪੜ੍ਹ ਰਹੇ ਨੇ। ਕਈ ਕੋਟ ਨਵ ਤਨ ਨਾਮ ਧਿਆਵੈ। ਪਾਤਸ਼ਾਹ ਕਹਿੰਦੇ ਇੰਨਾ ਕਰਨ ਦੇ ਬਾਵਜੂਦ ਵੀ ਨਾਨਕ ਕਰਤੇ ਕਾ ਅੰਤ ਨਾ ਪਾਵੈ। ਵੇਖੋ ਜੀ, ਮਹਿਲਾ ਪੰਜਵਾਂ ਜੀ ਨੇ ਸਾਨੂੰ ਦੱਸਿਆ ਇਸ ਦੁਨੀਆ ਵਿੱਚ, ਇਸ ਸੰਸਾਰ ਵਿੱਚ ਹੋ ਕੀ ਰਿਹਾ, ਲੋਕ ਕਰ ਕੀ ਰਹੇ ਨੇ, ਇਹ ਦੱਸਦੇ ਪਏ ਨੇ ਕਿਸੇ ਨੂੰ ਚੰਗਾ ਮੰਦਾ ਨਹੀਂ। ਇਸ ਦੁਨੀਆ ਵਿੱਚ ਹੋ ਕੀ ਰਿਹਾ? ਸਾਡੇ ਕੋਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਹੈ। ਗੁਰਸਿੱਖੋ ਜਾਗੋ, ਗੁਰਬਾਣੀ ਨਾ ਛੱਡੋ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ। ਠੀਕ ਹੈ, ਬਾਹਰੀ ਸਟੱਡੀ ਬਹੁਤ ਜ਼ਰੂਰੀ ਹੈ, ਖਾਣਾ ਪੀਣਾ ਬਹੁਤ ਜ਼ਰੂਰੀ ਹੈ, ਗੇਮ ਖੇਡਣਾ ਬਹੁਤ ਜ਼ਰੂਰੀ ਹੈ, ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਬਹੁਤ ਵੱਡੀ ਗੱਲ ਹੈ ਐਕਸਰਸਾਈਜ਼ ਕਰਨੀ, ਆਪਣੇ ਸਰੀਰ ਨੂੰ ਟਾਈਮ ਦੇਣਾ ਘੰਟਾ ਦੋ ਘੰਟੇ, ਪਰ ਗੁਰਬਾਣੀ ਨਾ ਛੱਡੋ। ਚਾਰ ਗੁਣਾ ਜ਼ਿਆਦਾ ਫਲ ਮਿਲਣਾ, ਬਹੁਤ ਕੁਝ ਮਿਲਣਾ ਇਹਨਾਂ ਮੋਤੀਆਂ ਵਿੱਚੋਂ, ਇਸ ਖਜ਼ਾਨੇ ਵਿੱਚੋਂ ਬਹੁਤ ਕੁਝ ਛੁਪਿਆ ਹੋਇਆ ਹੈ। ਜੀਵਨ ਜਾਂਚ ਹੈ ਜੋ ਸਾਡੇ ਕੰਮ ਆਉਣ ਵਾਲੇ ਇਹ ਬਚਨ ਨੇ, ਇਹ ਸਤਿਪੁਰਖਾਂ ਵੱਲੋਂ ਬੋਲੇ ਹੋਏ ਬਚਨ ਨੇ ਭਾਈ। ਇਹ ਧੁਰ ਕੀ ਬਾਣੀ ਹੈ, ਇਹ ਖਸਮ ਕੀ ਬਾਣੀ ਹੈ, ਇਹ ਸੱਤ ਕੀ ਬਾਣੀ ਹੈ। ਇੱਕ ਸੰਗਤ ਨਾ ਛੱਡਿਓ ਕਦੇ। ਸੰਗਤ ਵਿੱਚ ਸਾਰੇ ਭੈਣ ਭਰਾ ਇਕੱਠੇ ਹੋ ਕੇ ਬੈਠਦੇ ਆ ਨਾ, ਜਦੋਂ ਵਿਚਾਰ ਹੁੰਦੀ ਹੈ ਬਹੁਤ ਫਲ ਮਿਲਦਾ ਹੈ, ਔਰ ਬਹੁਤ ਵੱਡਾ ਘਾਟਾ ਵੀ ਹੈ ਜਦੋਂ ਅਸੀਂ ਸੰਗਤ ਛੱਡਦੇ ਹਾਂ। ਸੰਗਤ ਨਾ ਕਦੇ ਛੱਡਿਓ। ਪੜ੍ਹਾਈ ਵੇਖੋ, ਪੜ੍ਹਾਈ ਕਿਵੇਂ ਦੀ ਹੈ, ਪੜ੍ਹਾਈ ਵੇਖ ਕੇ ਸੰਗਤ ਕਰੋ, ਕਦੇ ਸੰਗਤ ਨਾ ਛੱਡੋ।